ਕੀ ਹਾਲ ਚਾਲ ਨੇ ਅਫਸਰੋ? ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜੈ ਹਿੰਦ। ਠੀਕ ਹੋ ਸਾਰੇ? ਉਮੀਦ ਕਰਦਾ ਵੀ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਆਪਣੀ ਸਿਹਤ ਦਾ ਜਿਹੜਾ ਧਿਆਨ ਰੱਖ ਰਹੇ ਹੋਵੋਗੇ, ਕਿਉਂਕਿ ਅੱਗੇ ਤੁਹਾਡਾ ਮੈਡੀਕਲ ਵਗੈਰਾ ਆਉਣਾ ਹੈਗਾ ਤੇ ਇਸ ਕਰਕੇ ਜਿਹੜਾ ਸੱਟ ਫੇਟ ਤੋਂ ਬਚ ਕੇ ਰਹੋ। ਤੇ ਅੱਜ ਆਪਾਂ ਗੱਲ ਕਰਦੇ ਹਾਂ ਡਿਊਟੀਆਂ ਬਾਰੇ। ਪੁੱਛ ਰਹੇ ਸੀ ਸਟੂਡੈਂਟਸ, ਇੱਕ ਦੋ ਮੈਸੇਜ ਆਏ ਮੈਨੂੰ ਤੇ ਮੈਨੂੰ ਲੱਗਿਆ ਕਿ ਚਲੋ ਸਾਰੇ ਸਟੂਡੈਂਟਸ ਦਾ ਜਿਹੜਾ ਡਾਊਟ ਉਹ ਕਲੀਅਰ ਕੀਤਾ ਜਾਵੇ। ਤੇ ਆਰਮਡ ਕੇਡਰ ਦੇ ਸਟੂਡੈਂਟਸ ਨੇ ਪੁੱਛਿਆ ਸੀਗਾ ਕਿ ਜਿਹੜਾ ਮਤਲਬ ਬਟਾਲੀਅਨ ਦਾ ਏਰੀਆ ਕਿੰਨਾ ਕੁ ਹੁੰਦਾ, ਠੀਕ ਆ, ਬਟਾਲੀਅਨ ਦੇ ਵਿੱਚ ਹੀ ਡਿਊਟੀ ਲੱਗਦੀ ਹੈ, ਬਟਾਲੀਅਨ ਤੋਂ ਬਾਹਰ ਕਿਸੇ ਏਰੀਆ 'ਚ ਡਿਊਟੀ ਲੱਗ ਜਾਂਦੀ ਆ। ਤੇ ਇਹ ਚੀਜ਼ ਬਾਰੇ ਮੈਂ ਥੋੜਾ ਜਿਹਾ ਡਾਊਟ ਸੀਗਾ, ਮੈਂ ਉਹ ਕਲੀਅਰ ਕਰਦਾ। ਤੇ ਵੀਡੀਓ ਹੈ ਤਾਂ ਸ਼ਾਰਟ ਦੇ ਵਿੱਚ ਹੀ ਹੈ, ਠੀਕ ਹੈ, ਮੈਂ ਮਤਲਬ 2-3 ਮਿੰਟ ਲਵਾਂਗਾ, ਜ਼ਿਆਦਾ ਹੋਇਆ ਤਾਂ ਆਮ ਸੋ ਸੌਰੀ। ਮੈਂ ਕਿਹਾ ਚਲੋ ਮੈਂ ਸਾਰਿਆਂ ਨੂੰ ਕਲੀਅਰ ਕਰਦਾ ਵੀ ਸਾਰਿਆਂ ਦੇ ਮਾਈਂਡ ਦੇ ਵਿੱਚ ਕਈ ਵਾਰੀ ਇਹ ਚੀਜ਼ ਹੁੰਦੀ ਹੈ ਵੀ ਮਤਲਬ ਏਰੀਆ ਕਿੰਨਾ ਕੁ ਹੁੰਦਾ, ਜਿੱਦਾਂ ਕਿ ਆਪਾਂ ਨੂੰ ਪਤਾ ਵੀ ਮਤਲਬ ਵੀ ਕਿਹੜੇ ਜ਼ਿਲ੍ਹੇ ਦਾ ਕਿੰਨਾ ਕੁ ਏਰੀਆ ਵੀ ਹਨਾ, ਉਹ ਜ਼ਿਲ੍ਹੇ ਦੇ ਵਿੱਚ ਰਹਿ ਕੇ ਕੰਮ ਕਰਨਾ, ਜਾਂ ਕੋਈ ਬਟਾਲੀਅਨ ਦਾ ਏਰੀਆ ਕਿੰਨਾ ਕੁ, ਉਹਦੇ ਅੰਡਰ ਮਤਲਬ ਕਿ ਕਿੰਨਾ ਏਰੀਆ ਹੁੰਦਾ ਜਾਂ ਕਿੱਥੇ ਡਿਊਟੀ ਲੱਗਦੀ ਹੈ, ਜੋ ਵੀ ਹੈ ਹਨਾ। ਤਾਂ ਮੈਂ ਇਸ ਬਾਰੇ ਗੱਲ ਕਰਨਾ, ਤਾਂ ਵੀਡੀਓ ਨੂੰ ਸਾਰੀ ਦੇਖਿਓ, ਠੀਕ ਆ, ਤਾਂ ਕਿ ਜਿਹੜਾ ਤੁਹਾਡਾ ਡਾਊਟ ਆ ਜਿਹੜਾ ਉਹ ਕਲੀਅਰ ਹੋ ਸਕੇ, ਤੁਹਾਨੂੰ ਪਤਾ ਲੱਗ ਸਕੇ ਵੀ ਡਿਊਟੀਜ਼ ਆਪਾਂ ਜਿਹੜੀ ਕਿੱਥੇ ਕਰਨੀ ਆ, ਕੋਈ ਬਟਾਲੀਅਨ ਮਿਲਦੀ ਹੈ ਕਿੱਥੇ ਆ, ਕੀ ਸਿਸਟਮ ਆ, ਠੀਕ ਆ। ਤੇ ਸ਼ੁਰੂ ਕਰਦੇ ਹਾਂ ਫਿਰ ਕਿਸੇ ਬਿਨਾਂ ਦੇਰੀ ਦੇ, ਠੀਕ ਆ। ਤੇ ਜਿੱਦਾਂ ਕਿ ਮੈਨੂੰ ਸਟੂਡੈਂਟ ਨੇ ਪੁੱਛਿਆ ਕਿ ਮੈਨੂੰ ਜੀ ਮਤਲਬ ਕਿ ਲੱਦਾ ਕੋਠੀ ਲੱਗਦੀ ਹੈ ਨੇੜੇ, ਮੈਂ ਐਗਜ਼ਾਮਪਲ ਆ ਪੁੱਛਿਆ ਮੈਨੂੰ ਸਟੂਡੈਂਟ ਨੇ ਇਹੀ ਆ ਵੀ ਲੱਦਾ ਕੋਠੀ ਮੈਨੂੰ ਜਿਹੜੀ ਲੱਗਦੀ ਹੈਗੀ ਵੀ ਸੰਗਰੂਰ ਦੇ ਵਿੱਚ, ਤੇ ਵੀ ਉਹਦਾ ਏਰੀਆ ਕਿੰਨਾ ਕੁ ਆ, ਵੀ ਸਾਡੀ ਡਿਊਟੀ ਕਿੱਥੇ ਕਿੱਥੇ ਲੱਗ ਸਕਦੀ ਹੈ। ਤਾਂ ਪਹਿਲੀ ਗੱਲ ਤਾਂ ਇਹ ਆ ਵੀ ਜਿਹੜੀ ਪੰਜਾਬ ਪੁਲਿਸ ਜਿਹੜੀ ਮਤਲਬ ਭਰਤੀ, ਚਾਹੇ ਡਿਸਟ੍ਰਿਕਟ ਆ ਉਹ ਚਾਹੇ ਆਰਮਡ ਆ, ਮੈਟਰ ਨਹੀਂ ਕਰਦਾ ਕਿ ਤੁਹਾਡਾ ਏਰੀਆ ਕਿੱਥੇ ਆ, ਠੀਕ ਆ। ਜਿੱਦਾਂ ਕਿ ਜਲੰਧਰ ਦੀ ਡਿਊਟੀ ਮੋਹਾਲੀ ਵੀ ਲੱਗ ਸਕਦੀ ਹੈ, ਜਲੰਧਰ ਵਾਲਿਆਂ ਦੀ ਕਪੂਰਥਲੇ ਵੀ ਲੱਗ ਸਕਦੀ ਆ, ਜਲੰਧਰ ਵਾਲਿਆਂ ਦੀ ਲੁਧਿਆਣੇ ਵੀ ਲੱਗ ਸਕਦੀ ਆ, ਅੰਮ੍ਰਿਤਸਰ ਲੱਗ ਸਕਦੀ ਆ, ਕਿਤੇ ਵੀ ਲੱਗ ਸਕਦੀ ਆ, ਪੈਨ ਇੰਡੀਆ ਅਬਰੋਡ ਵੀ ਲੱਗ ਸਕਦੀ ਆ, ਠੀਕ ਹੈ ਜੀ। ਤਾਂ ਇਹ ਚੀਜ਼ ਤੁਸੀਂ ਦਿਮਾਗ ਦੇ ਵਿੱਚੋਂ ਕੱਢ ਦਿਓ ਵੀ ਸਾਡਾ ਇੰਨਾ ਕੁ ਏਰੀਆ ਜੀ, ਠੀਕ ਆ, ਵੀ ਸਾਨੂੰ ਓਨੇ ਕੁ ਏਰੀਆ ਦੇ ਵਿੱਚ ਹੀ ਰੱਖਿਆ ਜਾਊਗਾ। ਵੀ ਮੰਨ ਕੇ ਚਲੋ ਸੰਗਰੂਰ ਦਾ ਏਰੀਆ, ਲੱਦਾ ਕੋਠੀ ਦਾ ਏਰੀਆ ਇੰਨਾ ਕੁ, ਤੇ ਸਾਨੂੰ ਇੱਥੇ ਇੱਥੇ ਹੀ ਮਤਲਬ ਕਿ ਲਾਇਆ ਜਾਊਗਾ, ਇੱਥੇ ਹੀ ਸਾਡੇ ਤੋਂ ਜਿਹੜੀ ਡਿਊਟੀ ਲਈ ਜਾਊਗੀ। ਤਾਂ ਇਹ ਚੀਜ਼ ਨਹੀਂ ਕਿ ਪੰਜਾਬ ਪੁਲਿਸ ਡਿਸਟ੍ਰਿਕਟ ਕੇਡਰ ਚਾਹੇ ਆਰਮਡ ਕੇਡਰ ਤੁਹਾਨੂੰ ਕਿਤੇ ਵੀ ਲਗਾ ਸਕਦੇ ਨੇ, ਠੀਕ ਹੈ, ਜ਼ਰੂਰੀ ਨਹੀਂ। ਚਲੋ ਠੀਕ ਆ ਵੀ ਆਪਣਾ ਜਿਹੜਾ ਆਪਣੀ ਬਟਾਲੀਅਨ ਆ ਜਾਂ ਕੋਈ ਜ਼ਿਲ੍ਹਾ ਹੈਗਾ, ਉਹ ਸਪੈਸੀਫਿਕ ਆਪਣਾ ਬੈਲਟ ਨੰਬਰ ਉੱਥੋਂ ਦਾ ਹੋਊਗਾ। ਜਿੱਦਾਂ ਕਿ ਮੈਂ ਅਕਸਰ ਹੀ ਗੱਲ ਕਰਦਾ ਹੁੰਦਾ ਵੀ ਮੈਂ ਜਿੱਥੇ ਪੋਸਟਡ ਆ, ਮੈਂ ਉੱਥੋਂ ਦਾ ਜਿਹੜਾ ਮੇਰਾ ਬੈਲਟ ਨੰਬਰ ਆ, ਉੱਥੇ ਤਾਂ ਮੇਰੀ ਡਿਊਟੀ ਹੈਗੀ ਹੈਗੀ ਆ। ਮਹਿਕਮਾ ਮੈਨੂੰ ਕਿਤੇ ਵੀ ਡਿਊਟੀ ਭੇਜ ਸਕਦਾ। ਸਪੋਜ਼ ਕਰੋ ਮੈਂ ਜਲੰਧਰ ਬੈਠਾ, ਮੈਨੂੰ ਫੋਨ ਆ ਜੇ ਵੀ ਡਿਊਟੀ ਲਈ ਤੁਸੀਂ ਇਸ ਸਮੇਂ ਜੀ ਪਠਾਨਕੋਟ ਪਹੁੰਚੋ, ਤਾਂ ਤੁਸੀਂ ਮਨਾ ਨਹੀਂ ਕਰ ਸਕਦੇ। ਹਾਂ, ਇਨ ਕੇਸ ਤੁਸੀਂ ਬਿਮਾਰ ਆ, ਤੁਹਾਡੇ ਕੋਲ ਮੈਡੀਕਲ ਆ ਜਾਂ ਕੋਈ ਹੋਰ ਕੋਈ ਪਰਸਨਲ ਪ੍ਰੋਬਲਮ ਆ, ਤੁਸੀਂ ਛੁੱਟੀ ਲੈ ਕੇ ਕਿਤੇ ਜਾ ਗਏ ਹੋ ਜਾਂ ਮਤਲਬ ਕਿ ਤੁਸੀਂ ਛੁੱਟੀ ਲੈ ਸਕਦੇ ਹੋ। ਤਾਂ ਜੇ ਤੁਸੀਂ ਵਧੀਆ ਤੰਦਰੁਸਤ ਆ, ਠੀਕ ਆ, ਵਧੀਆ ਓਕੇ ਆ, ਮਤਲਬ ਬਿਲਕੁਲ ਓਕੇ ਮਾਹੌਲ ਆ, ਠੀਕ ਆ, ਤਾਂ ਜਿਹੜਾ ਤੁਸੀਂ ਮਤਲਬ ਕਿ ਡਿਊਟੀ ਤੋਂ ਮਨਾ ਨਹੀਂ ਕਰ ਸਕਦੇ। ਮਨਾ ਕਰਨਾ ਵੀ ਨਹੀਂਗਾ, ਪਰ ਡਿਊਟੀ ਲਈ ਭਰਤੀ ਹੋਏ ਆ, ਠੀਕ ਆ। ਤਾਂ ਤੁਸੀਂ ਇਹ ਨਹੀਂ ਕਹਿ ਸਕਦੇ ਮੇਰਾ ਤਾਂ ਜੀ ਏਰੀਆ ਸੰਗਰੂਰ ਦਾ ਜਾਂ ਮੇਰੀ ਏਰੀਆ ਦਾ ਫਰੀਦਕੋਟ ਦਾ ਜੀ, ਮੈਂ ਮਤਲਬ ਮੁਕਤਸਰ ਡਿਊਟੀ ਕਰਨ ਕਿਉਂ ਜਾਵਾਂ, ਜਾਂ ਮੇਰਾ ਏਰੀਆ ਦਾ ਬਠਿੰਡੇ ਦਾ, ਮੈਂ ਬਰਨਾਲੇ ਡਿਊਟੀ ਕਿਉਂ ਕਰਨ ਜਾਵਾਂ, ਬਰਨਾਲੇ ਵਾਲੇ ਕਹਿਣ ਜੀ ਅਸੀਂ ਆਪਣਾ ਮਲੇਰਕੋਟਲੇ ਡਿਊਟੀ ਕਿਉਂ ਕਰਨ ਜਾਈਏ, ਸਾਡਾ ਤਾਂ ਏਰੀਆ ਮਲੇਰਕੋਟਲਾ, ਮੇਰਾ ਨੰਬਰ ਮਲੇਰਕੋਟਲੇ ਦਾ।
ਦੋਵੇਂ ਕੇਡਰ, ਚਾਹੇ ਮਤਲਬ ਕੇਡਰ ਤਾਂ ਚਲੋ ਜ਼ਿਲ੍ਹੇ ਹੋ ਗਏ ਹਨਾ, ਕੇਡਰ ਦੇ ਵਿੱਚ ਆਪਣੇ ਜਿਹੜੇ ਡਿਸਟ੍ਰਿਕਟ ਕੇਡਰ ਦੇ ਵਿੱਚ ਹਨਾ, ਉਸ ਤੋਂ ਬਾਅਦ ਜਿਹੜੀਆਂ ਬਟਾਲੀਅਨਸ ਨੇ ਕਮਾਂਡੋ ਆ, ਠੀਕ ਆ, ਚਾਹੇ ਮਤਲਬ ਕਿ PAP ਆ ਤੇ ਚਾਹੇ ਇੰਡੀਅਨ ਰਿਜ਼ਰਵ ਬਟਾਲੀਅਨ ਆ, ਠੀਕ ਆ, ਤੁਹਾਡੇ ਤੋਂ ਡਿਊਟੀ ਕਿਤੇ ਵੀ ਲੈ ਸਕਦੇ ਨੇ। ਤੁਹਾਨੂੰ ਮੰਨ ਕੇ ਚਲੋ ਕਿਸੇ ਹੋਰ ਸਟੇਟ ਦੇ ਵਿੱਚ ਕੋਈ ਜਿਵੇਂ ਕਹਿ ਸਕਦੇ ਆ ਆਪਣਾ ਵੋਟਾਂ ਨੇ, ਇਲੈਕਸ਼ਨ ਨੇ, ਤੁਹਾਨੂੰ ਉੱਥੇ ਭੇਜ ਸਕਦੇ ਆ, ਠੀਕ ਆ ਜੀ। ਤੇ ਤੁਹਾਨੂੰ ਕਿਤੇ ਮੰਨ ਕੇ ਚੱਲੋ ਬਾਹਰ ਕੋਈ ਕੰਪਨੀ ਗਈ ਆ, ਕੰਪਨੀ ਮਤਲਬ ਤੁਸੀਂ ਆਉਣ ਵਾਲੇ ਸਮੇਂ ਕੰਪਨੀਆਂ ਦੇਖੋਗੇ, ਉਹ ਟ੍ਰੇਨਿੰਗ ਸੈਂਟਰ ਵਿੱਚ ਕੰਪਨੀਆਂ ਹੁੰਦੀਆਂ। ਆਰਮਡ ਕੇਡਰ ਦੇ ਵਿੱਚ ਵੀ ਜਿਹੜੀ ਅੱਗੇ ਬਟਾਲੀਅਨ, ਬਟਾਲੀਅਨ ਤੋਂ ਅੱਗੇ ਕੰਪਨੀਜ਼ ਹੁੰਦੀਆਂ, ਕੰਪਨੀ ਕਮਾਂਡਰਸ ਹੁੰਦੇ ਆ, ਠੀਕ ਆ। ਇਹਨਾਂ ਬਾਰੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਜਿਹੜੀ ਜਾਣਕਾਰੀ ਦੇਵਾਂਗਾ। ਤਾਂ ਮੰਨ ਚਲੋ ਇੱਕ ਯੂਨਿਟ ਦੇ ਵਿੱਚੋਂ ਦੋ ਕੰਪਨੀਆਂ ਬਾਹਰ ਭੇਜਤੀਆਂ, ਤਿੰਨ ਕੰਪਨੀਆਂ ਬਾਹਰ ਭੇਜਤੀਆਂ, ਫੋਰਨ ਭੇਜਤਾ, ਠੀਕ ਆ, ਜਾਂ ਇੰਡੀਆ 'ਚ ਕਿਤੇ ਵੀ ਭੇਜਤਾ, ਜਾਂ ਤੁਹਾਡੀ ਡਿਊਟੀ ਕਿਸੇ ਹੋਰ ਜ਼ਿਲ੍ਹੇ 'ਚ ਲਾਤੀ। ਤੁਸੀਂ ਸੰਗਰੂਰ ਦੇ ਹੋ, ਕਹਿੰਦੇ ਵੀ ਕਹਿਣ ਜੀ ਮੋਹਾਲੀ IPL duty ਲਾਤੀ ਜੀ, ਤੁਸੀਂ ਕਹੋ ਵੀ ਅਸੀਂ ਕਿਉਂ ਜਾਈਏ, ਅਸੀਂ ਕਿਹੜਾ ਮੋਹਾਲੀ ਦੇ ਆ, ਜਾਂ ਸਾਡੀ ਕਿਹੜਾ ਜਿਹੜੀ ਬਟਾਲੀਅਨ ਮੋਹਾਲੀ ਦੀ ਆ। ਤਾਂ ਤੁਹਾਨੂੰ ਪੈਨ ਇੰਡੀਆ, ਪੈਨ ਪੰਜਾਬ ਕਿਤੇ ਵੀ ਤੁਹਾਨੂੰ ਡਿਊਟੀ ਲਾ ਸਕਦੇ, ਤੁਸੀਂ ਮਨਾ ਨਹੀਂ ਕਰਨਾ, ਮਨਾ ਕਰ ਨਹੀਂ ਸਕਦੇ, ਮੈਂ ਪਹਿਲਾਂ ਹੀ ਕਿਹਾ, ਠੀਕ ਆ। ਤਾਂ ਇਹ ਚੀਜ਼ ਥੋੜ੍ਹਾ ਜਿਹਾ ਡਾਊਟ ਥੋੜ੍ਹਾ ਮੈਂ ਕਲੀਅਰ ਕਰਤਾ ਵੀ ਤੁਸੀਂ ਇਹ ਕਹਿ ਰਹੇ ਹੋ ਮੇਰਾ ਤਾਂ ਏਰੀਆ ਇੱਥੋਂ ਤੱਕ ਆ ਜੀ, ਜਾਂ ਜਿਹੜੀ ਬਟਾਲੀਅਨ ਮੈਨੂੰ ਮਿਲਦੀ ਆ ਉਸੇ ਏਰੀਆ 'ਚ ਰਹਿ ਕੇ ਡਿਊਟੀ ਕਰਨੀ ਪਊਗੀ ਜਾਂ ਤੁਹਾਨੂੰ ਬਾਹਰ ਭੇਜਣਗੇ। ਤਾਂ ਇਹ ਚੀਜ਼ ਹੁਣ ਮੈਂ ਤੁਹਾਨੂੰ ਬਿਲਕੁਲ ਸਿਰੇ ਤੋਂ ਨਕਾਰਤੀ ਹੈ ਚੀਜ਼ ਵੀ ਤੁਹਾਡੀ ਡਿਊਟੀ ਕਿਤੇ ਵੀ ਲੱਗ ਸਕਦੀ ਆ, ਮਹਿਕਮਾ ਤੁਹਾਨੂੰ ਕਿਤੇ ਵੀ ਭੇਜ ਸਕਦਾ, ਠੀਕ ਆ। ਇਸ ਕਰਕੇ ਇਹ ਚੀਜ਼ ਤੋਂ ਤੁਸੀਂ ਇਹ ਨਹੀਂ ਮਤਲਬ ਕਹਿਣਾ ਗਾ ਵੀ ਮਤਲਬ ਕਿ ਸਾਨੂੰ ਤਾਂ ਇਹੀ ਕਿਹਾ ਸੀਗਾ ਵੀ ਐਸਾ ਵੀ ਸਾਡੀ ਡਿਊਟੀ ਉਸੇ ਏਰੀਆ 'ਚ ਲੱਗੂਗੀ। ਪੰਜਾਬ ਪੁਲਿਸ ਦੀ ਡਿਊਟੀ ਕਿਤੇ ਵੀ ਲੱਗ ਸਕਦੀ ਹੈ, ਕਿਤੇ ਵੀ ਤੁਹਾਨੂੰ ਭੇਜਿਆ ਜਾ ਸਕਦਾ। ਤੇ ਵੀਡੀਓ ਥੋੜ੍ਹੀ ਜਿਹੀ ਜ਼ਿਆਦਾ ਲੰਬੀ ਹੋ ਗਈ ਕਿਉਂਕਿ ਮੈਨੂੰ ਰਿਪੀਟ ਕਰਨ ਦੀ ਆਦਤ ਆ ਕਿ ਤੁਹਾਨੂੰ ਛੇਤੀ ਸਮਝ ਲੱਗ ਜੇ। ਜਿਵੇਂ ਇੱਕ ਮਤਲਬ ਦੋ ਚਾਰ ਲਾਈਨਾਂ 'ਚ ਮੈਂ ਗੱਲ ਖਤਮ ਕਰਦਾ, ਤੁਸੀਂ ਕਹਿਣਾ ਜੀ ਬਸ ਠੀਕ ਆ, ਤੁਹਾਡੇ ਦਿਮਾਗ 'ਚ ਨਹੀਂ ਪੈਣੀ। ਮੈਨੂੰ ਰਿਪੀਟ ਕਰਨਾ ਤਾਂ ਪੈਂਦਾ ਕਿ ਤੁਸੀਂ ਮੇਰੇ ਛੋਟੇ ਹੋ, ਮੇਰੇ ਜੂਨੀਅਰਸ ਹੋ, ਤੁਹਾਨੂੰ ਸਮਝਾਉਣਾ, ਤੁਹਾਨੂੰ ਡਿਊਟੀਆਂ ਬਾਰੇ ਜਿਹੜਾ ਸੁਚੇਤ ਕਰਨਾ ਮੇਰਾ ਫਰਜ਼ ਆ। ਤੇ ਇਸ ਕਰਕੇ ਮੈਂ ਤੁਹਾਨੂੰ ਜਿਹੜਾ ਥੋੜ੍ਹਾ ਜ਼ਿਆਦਾ ਥੋੜ੍ਹਾ ਡੀਪਲੀ ਤੁਹਾਨੂੰ ਜ਼ੋਰ ਲਾ ਕੇ ਇਹ ਚੀਜ਼ ਕਹਿੰਦਾ ਗਾ। ਤੇ ਹੋਪ ਸੋ ਮਤਲਬ ਤੁਹਾਡਾ ਜਿਹੜਾ ਡਾਊਟਸ ਆ ਮਤਲਬ ਤੁਹਾਡੇ ਜਿਹੜੇ ਕਲੀਅਰ ਹੁੰਦੇ ਆ, ਠੀਕ ਆ। ਆਹ ਜਿਹੜਾ ਤੁਹਾਡਾ ਮੇਨ ਟੌਪਿਕ ਜਿਹੜਾ ਡਾਊਟ ਸੀਗਾ ਇਹ ਵੀ ਕਲੀਅਰ ਹੋ ਗਿਆ ਡਿਊਟੀ ਸੰਬੰਧੀ। ਤੇ ਵੀਡੀਓ ਵਧੀਆ ਲੱਗਦੀ ਹੁੰਦੀ ਫੀਡਬੈਕ ਜ਼ਰੂਰ ਦਿਆ ਕਰੋ, ਠੀਕ ਆ, ਆਪਣੇ ਕਮੈਂਟਸ ਵਗੈਰਾ ਵਧੀਆ ਵਧੀਆ ਕਰਿਆ ਕਰੋ। ਤੇ ਮਿਲਦੇ ਆ ਫਿਰ ਕਿਸੇ ਹੋਰ ਟੌਪਿਕ ਤੇ। ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਵੀਡੀਓਜ਼ ਨੂੰ ਕਰ ਦਿਆ ਕਰੋ, ਜੋ ਵੀ ਤੁਹਾਨੂੰ ਠੀਕ ਆ ਵਧੀਆ ਲੱਗਦਾ ਸਭ ਕੁਝ। ਤੇ ਮਿਲਦੇ ਆ ਫਿਰ ਕਿਸੇ ਹੋਰ ਟੌਪਿਕ ਤੇ ਹੋਰ ਵੀਡੀਓ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ, ਜਿਉਂਦੇ ਵਸਦੇ ਰਹੋ।